ਕਈ ਸਬਜ਼ੀ ਕਾਹਦੀ ਬਣਦੀ ਹੈ?
ਕੌਣ ਕਹਿੰਦੀ?
ਸੰਦੀਪ ਕਹਿ ਰਹੀ ਸੀ ਵੀ ਮੈਂ ਤੋੜ ਲਈ ਸੀ ਵਾਧੂ ਵਾਧੂ।
ਤੋਰੀਆਂ ਬਸ ਆਹੀ ਮਿਲੀਆਂ।
ਆਹੀ ਮਿਲੀਆਂ ਨੇ ਬਸ, ਇੱਕ ਤਾਂ ਕੱਢ ਤੀ ਆ ਤੋਰੀ ਦੀ।
ਇੱਕ ਅੱਧੀ
ਆ ਇੱਕ ਅੱਧੀ ਹੋਣੀ ਫਿਰ ਅਮਰ ਜੀ ਤੋੜੂਗਾ।
ਪਤਲੀ ਜੀ ਕਰ ਲਈ। ਸਬਜ਼ੀ ਵੀ ਨਹੀਂ ਕੋਈ ਬਸ
ਆਹੀ ਦਾਲ ਹੈਗੀ ਬਸ।
ਹੈਂ?
ਆਹੀ ਦਾਲ।
ਦਾਲਾਂ ਤਾਂ ਆਹੀ ਰਹਿ ਗਈਆਂ। ਦਾਲ ਨਹੀਂ ਆ, ਆਹ ਸਬਜ਼ੀ ਆ ਆਲੂ ਤੋਰੀਆਂ ਦੀ।
ਆਹੀ ਰਹਿ ਗਈਆਂ।
ਅੱਜ ਕੱਲ੍ਹ ਆ ਕੇ ਤਾਂ ਇਹੀ ਕੁਛ ਹੁੰਦਾ।
ਆਲੂ ਛੋਲੇ ਰਹਿ ਗਏ ਬਸ, ਕਾਲੇ ਛੋਲੇ ਰਹਿ ਗਏ, ਕਾਬਲੀ ਛੋਲੇ।
ਕਾਬਲੀ ਛੋਲੇ।
ਅੱਜ ਕੱਲ੍ਹ ਆ ਕੇ ਤਾਂ ਇਹੀ ਕੁਛ ਹੁੰਦਾ।
ਹੈਂ?
ਅੱਜ ਕੱਲ੍ਹ ਆ ਕੇ ਤਾਂ ਇਹੀ ਕੁਛ ਹੁੰਦਾ ਹੁੰਦਾ।
ਬਸ ਹੁਣ ਸਾਡੇ ਤੋਰੀਆਂ ਤੋਰੀਆਂ ਰਹਿ ਗਈਆਂ, ਬਾਕੀ ਸਾਰਾ ਕੁਝ ਖਤਮ ਆ। ਉਹ ਘੀਆ ਮਿਲੀ ਤੀ ਇੱਕ ਮਾੜੀ ਜੀ, ਛੋਲੇ ਪਾ ਕੇ ਕਰੀ ਐ ਤਾਂ ਸਾਰਿਆ, ਉਹ ਵੀ ਪੂਰਾ ਪੂਰਾ ਉਸ ਦਿਨ।
ਸਬਜ਼ੀ ਵਧੀਆ ਬਣੀ।
ਹੋਰ ਛੋਲੇ ਪਾ ਕੇ ਸਵਾਦ ਬਣਦੀ ਆ।
ਸਬਜ਼ੀ ਵਧੀਆ ਬਣੀ।
ਘੀਆ ਛੋਲੇ ਤਾਂ ਮੇਰੇ ਫੇਵਰੇਟ ਆ।
ਅੱਗੇ ਘੋਟਵੇਂ ਛੋਲਿਆਂ ਚ ਪਾਉਂਦੇ ਤੇ ਘੀਆ।
ਆਹੋ, ਆ ਘੋਟਵੇਂ ਹੀ ਨੇ ਉਹ ਤਾਂ, ਬਸ ਘੋਟ ਦੋ, ਘੋਟਵੇਂ ਛੋਲੇ ਕਹਿ ਦਿੰਦੇ ਉਹਨਾਂ ਨੂੰ ਜੇ ਘੋਟ ਦਈਏ।
ਇਹ ਘੀਆ ਚ ਊਂ ਪਾਈ ਤੇ ਮਿੱਠੀ ਦੀ ਦਾਲ।
ਇਹ ਫਿਰ ਮੈਨੂੰ ਵਧੀਆ ਲੱਗਦੇ ਆ ਖੜਵੇਂ।
ਦਾਲ ਭਰ ਕੇ ਫਿਰ ਘੀਆ ਪਾਉਂਦੇ ਤੇ।
ਪਹਿਲਾਂ ਦਾਲ ਰਝਾਉਂਦੇ ਤੇ। ਮੈਂ ਤਾਂ ਦੋ ਵਾਰ ਖਾਈ ਤੀ ਉਦਣ, ਦੋ ਵਾਰ।
ਉਹ ਲਸਣ ਲਿਆ, ਮੋਟਾ ਲਸਣ, ਚਾਰ ਕੁ ਗੱਠੀਆਂ ਪਾ ਲਈਏ।
ਹੈਂ?
ਚਾਰ ਕੁ ਪੋਥੀਆਂ ਪਾ ਲਿਆ ਲਸਣ ਦੀਆਂ।
ਲਸਣ ਇਕੱਠਾ ਛਿੱਲ ਕੇ ਰੱਖ ਲਓ।
ਤੇ ਇਕੱਠਾ ਵੱਧ ਪਾ ਲੈਣੇ ਆ।
ਵੱਧ ਪੈ ਜਾਂਦਾ। ਚਾਰ ਹੀ ਕੋਠੀਆਂ, ਐਡਾ ਐਡਾ ਮੋਟਾ ਹੈ ਪਹਾੜੀ ਲਸਣ।
ਅੱਜ ਲਿਆ 2 ਕਿਲੋ।
ਅੱਛਾ, ਉਹ ਮੁੱਲ ਲਿਆ, ਮੈਨੂੰ ਲੱਗਿਆ ਕਿਤੇ ਉੱਥੇ ਤੇ ਲਿਆਏ ਆ ਪਿੰਡ ਚੋਂ।
ਨਾ ਨਾ, 100 ਰੁਪਏ ਕਿਲੋ ਲਿਆ।
ਲਸਣ।
ਅੱਜ ਕਿਹੜਾ ਹੁਣ ਘੱਟ ਰਹਿ ਗਿਆ।
ਤੁਸੀਂ ਕਹਿ ਰਹੇ ਤੇ ਮੈਂ ਨਾ, ਮੈਂ ਤੁਹਾਨੂੰ ਕਿਆ ਕਿਹਾ ਤਾ ਉਸ ਦਿਨ ਵੀ 15-20 ਦਿਨ ਤੱਕ ਸਾਗ ਆਉਣ ਵਾਲਾ ਏ। ਤੁਸੀਂ ਕਿਆ ਕਹਿ ਰਹੇ ਤੇ, ਨਾ ਹਜੇ ਮਹੀਨਾ ਨਹੀਂ ਆਂਦਾ। ਸਾਗ ਤਾਂ ਕਿੱਦਣ ਦਾ ਖੜਾ ਏ ਉੱਥੇ।
ਕਿੱਥੇ?
ਯੂਵੀ ਦੇ ਸਕੂਲ ਦੇ ਸਾਹਮਣੇ ਰੇਹੜੀਆਂ ਇੰਨੀਆਂ ਖੜੀਆਂ ਸਾਗ ਦੀਆਂ।
ਅੱਛਾ।
ਹੋਰ ਮੈਂ ਕਿਹਾ ਲੈ, ਮੈਂ ਕਹਿ ਰਹੀ ਤੀ, ਉਹ ਮੈਨੂੰ ਕਹਿੰਦਾ ਦੇਖਾ ਦੇ ਸਾਗ ਕਿੰਨਾ ਖੜਾ। ਮੈਂ ਕਿਹਾ ਮੈਂ ਉਦਣ ਕਹਿ ਰਹੀ ਤੀ, ਮਾਂ ਮੇਰੀ ਕਿਹੜੇ ਮੰਨਦੀਆਂ ਏ, ਮੇਰੀ ਤਾਂ ਐ ਕਹਿੰਦੀਆਂ ਵੀ ਪਤਾ ਨਹੀਂ ਨਾ, ਉਹ ਖੜਦਾ ਨਹੀਂ ਅਜੇ ਮਹੀਨਾ ਸਾਗ।
ਅੱਜ ਮੈਂ ਕਿਹਾ 60 ਰੁਪਏ ਕਿਲੋ ਹੋਣਾ।
ਅਜੇ ਤਾਂ ਮਹਿੰਗਾ ਹੋਊਗਾ ਵੀ, ਯਾਨੀ ਕਿ ਖੜ ਤਾਂ ਗਿਆ ਨਾ।
ਗਰਮੀ ਹੈ।
ਗਰਮੀ ਹੈ, ਆ ਤਾਂ ਗਿਆ ਨਾ ਸਾਗ। ਮੈਨੂੰ ਐ ਤਾਂ ਵੀ ਮੈਨੂੰ ਪਤਾ ਅਗਸਤ ਮਹੀਨੇ ਚ ਆ ਜਾਂਦਾ ਏ, ਐਤਕੀ ਪਹਿਲਾਂ ਹੀ ਆ ਗਿਆ, ਜੁਲਾਈ 'ਚ ਆ ਗਿਆ। ਅੱਗੇ ਚੜ੍ਹਦੇ ਅਗਸਤ।
ਉਹ ਪਾ ਲੈ ਜਿਹੜੀ ਉਹ ਕਸੂਰੀ ਮੇਥੀ ਕਹਿੰਦੀ।
ਹਾਂ, ਉਹ ਵੀ ਸੇਮ ਹੀ ਹੁੰਦੀ ਆ, ਸੁਕਾ ਕੇ ਉਹ ਕਸੂਰੀ ਮੇਥੀ ਬਣ ਜਾਂਦੀ ਆ, ਉਹ ਮੇਥੀ। ਹਾਂ, ਉਹ ਮੇਥੇ ਕਹਿੰਦੇ ਨੇ ਉਹਨੂੰ।
ਇੰਨੀ ਕੁ। ਅੱਜ ਮੇਥੇ ਘੱਟ ਰਹਿ ਗਏ।
ਆਬੂ ਕਿੱਥੇ ਗਿਆ? ਆਵਾਜ਼ ਨਹੀਂ ਆ ਰਹੀ ਉਹਦੀ।
ਉਹ ਕੋਠੇ ਪਰ ਹੈ, ਜਗਰਾਜ ਵੀ ਕੋਠੇ ਪਰ ਗਿਆ।
ਮੈਂ ਬਾਹਰ।
ਤਾਂ ਹੀ ਉਹ ਵੀ ਨਹੀਂ ਹੈਗਾ ਅੰਦਰ। ਮੈਨੂੰ ਤਾਂ ਐਂ ਤੁਸੀਂ ਉੱਧਰ ਲੰਘ ਗਏ ਰਾਵੀ ਵੱਲ।
ਜਾਣਾ ਰਾਵੀ ਕੇ, ਮੈਂ ਭੱਜ ਗਈ ਗੇੜਾ ਕੱਢ ਕੇ ਆਉਂਦੀ।
ਅੱਛਾ, ਇੱਕ ਅੱਧੀ ਤੋਰੀ ਹੋਰ ਲੱਭ ਕੇ ਲਿਆਈਏ।
ਦੇਖਦੇ ਆ ਕੰਧ ਪਰ ਤੇ ਪਾਪਾ ਬਾਹਰ ਲੰਘਿਆ ਵਾ।
ਬੋਲ ਬੋਲ ਬੋਲ। ਹੈਂ ਹੈਂ ਹੈਂ। ਕੱਦਾ ਗੱਗੂ ਗੱਗੂ ਕਰ ਰਿਹਾ ਕੱਦਾ ਕਰ ਹੁਣ। ਛਿੱਤਰ ਖਾਊਗਾ ਇਹ ਛਿੱਤਰ। ਸਾਰਾ ਦਿਨ ਕੁੜੀਆਂ ਦੇ ਬਟਨ ਦੱਬੀ ਜਾਂਦਾ ਇਹ। ਲੋ ਜੀ, ਦੁਪਹਿਰ ਦੇ ਵੱਜ ਗਏ 3। ਆ ਜਾ ਬਣਾ ਦੇ। ਤੇ ਮੈਂ ਇੱਧਰ ਬਣਾਉਣ ਲੱਗੀ ਆ ਕੁਛ, ਬਸ ਆਲੂ ਜੇ ਬਚੇ ਪਏ ਤੇ ਉਹਨਾਂ ਦੇ ਹੀ ਬਸ ਬੇਸਨ ਜਾਂ ਪਾ ਕੇ ਕੁਛ ਬਣਾਉਂਗੀ, ਕਿਉਂਕਿ ਰੋਟੀ ਮੇਰੀ ਹੋ ਗਈ ਖਰਾਬ, ਆਲੂ ਪਏ ਆ ਕੱਲ੍ਹ ਦੇ। ਇਹ ਮੇਰੀ ਦਰਾਣੀ ਬਣਾਊਗੀ ਵੀਡੀਓ ਮੇਰੀ, ਮੈਂ ਉਹ ਬਣਾਉਂਗੀ ਕੁਛ ਬੇਸ। ਪਹਿਲਾਂ ਉਹਨੇ ਟਿੱਕੀਆਂ ਦੀ ਸਲਾਹ ਦੇਈ ਤੀ ਮਨਦੀਪ ਨੇ, ਕਹਿੰਦੀ ਵੀ ਟਿੱਕੀਆਂ ਬਣਾ ਲਓ, ਪਰ ਟਿੱਕੀ ਇੱਕ ਦੋ ਟਿੱਕੀ ਬਣੂਗੀ, ਫਿਰ ਜਿਹੜੇ ਛੋਟੇ ਛੋਟੇ ਬੇਸਣ ਮਿਲਾ ਕੇ ਨਾ ਛੋਟੇ ਛੋਟੇ ਬੋਲਸ ਜੇ ਬਣਾਉਂਗੀ। ਟੈਂਕੀ ਭਰ ਗਈ। ਤੇ ਬੋਲਸ ਜਿਹੀਆਂ ਬਣਦੀਆਂ ਨੇ, ਉਹ ਬਣਾਉਂਗੀ ਤੇਲ ਵਿੱਚ ਫਰਾਈ ਕਰਕੇ। ਹੁਣ ਤੁਸੀਂ ਵੀ ਦੇਖਿਓ ਮੈਂ ਕਿਵੇਂ ਬਣਾਉਂਦੀ ਹੁੰਦੀ ਹਾਂ। ਜੇ ਆਲੂ ਬਚੇ ਪਏ ਹੋਣ, ਬੇਸਣ ਬੂਸਣ ਜਾਂ ਸੂਜੀ ਮਿਲਾ ਕੇ ਆਪਾਂ ਕੁਝ ਵੀ ਬਣਾ ਸਕਦੇ ਹਾਂ। ਚਲੋ ਬਈ, ਅਬੂ ਤਾਂ ਲੰਘ ਗਿਆ, ਅਬੂ ਇੱਕ ਬੰਦਾ ਖਾਣੇ ਤੋਂ ਘਟ ਗਿਆ। ਅਬੂ ਤਾਂ ਚੱਲਿਆ। ਆ ਜਾ ਆ ਜਾ ਆ ਜਾ, ਆ ਜਾ। ਐਨਾ ਕਿਹੜੇ ਸਮਾਨ?
ਅੱਧਾ ਤਾਂ ਖਰਾਬ ਕਰਤਾ।
ਅੱਧਾ ਬਈ ਇਹ ਮੇਰੀ ਦਰਾਣੀ ਦੀ ਗਲਤੀ ਆ। ਇਹਨੇ ਮੈਨੂੰ ਦੱਸਿਆ ਨਹੀਂ ਹੈਗਾ ਵੀ ਦੋ ਰੋਟੀਆਂ 'ਚ ਪਾ ਲਿਓ। ਇੱਧਰ ਜਲੂਸ ਕੱਢ ਕੇ ਧਰਤਾ ਆ ਪਿਆ, ਦੇਖ ਪਿਆ। ਮੈਂ ਨਹੀਂ ਇਹਨੂੰ ਵੀ ਮੈਂ ਲਪੇਟ ਲਪੇਟ ਕੇ ਰੋਟੀ ਬਣਾਉਣ ਲੱਗੀ ਤੀ, ਪਰ ਬਣੀ ਨਹੀਂ ਹੈਗੀ।
ਇੰਨਾ ਪੇੜਾ ਖਰਾਬ ਕਰਿਆ।
2 ਦਿਨ
ਮੈਂ ਸਵੇਰੇ ਜੋੜ ਕੇ ਬਣਾਈ ਸੀ।
ਫਿਰ ਮੈਨੂੰ ਪਤਾ ਨਹੀਂ ਤਾਂ ਨਾ ਵੀ ਇੰਨੇ ਪਿਘਲ ਜਾਣਗੇ। ਫਿਰ ਹੁਣ
ਪਾਣੀ ਛੱਡ ਕੱਲ ਦੇ ਨੇ।
ਇਹਨੇ ਦੇਖੋ ਆਪਣਾ ਫਾਇਦਾ ਦੱਸ। ਹਾਂ, ਤੂੰ ਕਹਿ ਰਹੀ ਸੀ ਮੈਂ ਪੂੜਾ ਖਾਣਾ ਹੈ, ਪੂੜਾ ਵੀ ਬਣਾ ਕੇ ਦਵਾਂ?
ਨਾ, ਅੱਜ ਨਹੀਂ ਜੀ ਕਰ ਰਿਹਾ, ਰੋਟੀ ਖਾ ਲਈ।
ਜਿੱਦਣ ਆਲੂ ਦੀ ਸਬਜ਼ੀ ਹੋਊਗੀ ਜਾਂ ਫਿਰ ਉਹ ਹੋਊਗਾ ਨਾ, ਫਿਰ ਬਣਾ ਕੇ ਦਊਂਗੀ, ਠੀਕ ਹੈ।
ਹਾਂ, ਉਬਾਲੇ ਹੋਏ ਆਲੂ।
ਹਾਂ, ਆਲੂ ਦੀ ਸਬਜ਼ੀ ਹੋਈ।
ਸਬਜ਼ੀ ਹੋਈ ਕੋਈ।
ਹਾਂ, ਕਿਉਂਕਿ ਆਲੂ ਦੀ ਸਬਜ਼ੀ ਨਾਲ ਹੀ ਸਵਾਦ ਲੱਗਦਾ। ਹੁਣ ਇਹਦੇ 'ਚ ਨਾ ਮੈਂ ਬੇਸਨ ਘੋਲਿਆ, ਥੋੜਾ ਜਿਹਾ ਕਾਲਾ ਨੂਨ ਪਾ ਲਿਆ। ਹੁਣ ਦੇਖਿਓ, ਮੈਂ ਆਹ ਜਿਹੜੇ ਆਲੂ ਬਚੇ ਹੋਏ ਆ ਨਾ, ਇਹ ਹੈਗਾ ਹੀ ਮਨਦੀਪ ਦਾ ਆਈਡੀਆ ਤੇ ਵੀ ਪਰ ਇਹਨੇ ਟਿੱਕੀਆਂ ਕਿਹਾ ਤਾਂ, ਪਰ ਮੈਂ ਟਿੱਕੀਆਂ ਨਹੀਂ ਬਣਾਈਆਂ, ਕਿਉਂਕਿ ਮੈਨੂੰ ਐ ਤਾਂ ਵੀ ਮੇਰੇ ਤੇ ਟਿੱਕੀ ਵੀ ਖਰਾਬ ਹੋ ਜੂਗੀ। ਹੋਰ ਜਿਹੜੀ ਆਹ ਚੀਜ਼ ਆ ਮੈਂ ਪਹਿਲਾਂ ਵੀ ਇੱਕ ਵਾਰ ਬਣਾਈ ਹੈ।
ਬੇਸਣ ਤਾਂ ਜ਼ਿਆਦਾ।
ਆਲੂ ਬਚੇ ਵੇ ਤੇ ਬੇਸਣ ਘੋਲ ਕੇ ਫਿਰ ਉਹਦੀਆਂ ਗੋਲ ਗੋਲ ਜੀਆਂ ਬਣਾ ਲਈਆਂ ਬੋਲਾਂ ਜਿਹੀਆਂ, ਇੰਨੀਆਂ ਸਵਾਦ ਲੱਗੀਆਂ, ਬੀਬੀ ਵੀ ਚਾਰ ਪੰਜ ਖਾ ਗਈ ਤੀ।
ਹੈ।
ਫਿੰਗਰ ਜੀਆਂ ਬਣਾਈਆਂ ਤੀਆਂ।
ਹੁਣ ਤਾਂ ਬੀਬੀ ਦੇਖ ਰਹੀ ਆ।
ਹੁਣ ਤਾਂ ਬੀਬੀ ਅੱਖਾਂ ਕੱਢ ਰਹੀ ਆ। ਫਿਰ ਹੁਣ ਇਹਨਾਂ ਆਲੂਆਂ ਨੂੰ ਖਰਾਬ ਕਰਨ ਨਾਲੋਂ ਆਪਾਂ ਬੇਸਣ ਪਾ ਕੇ ਕੁਝ ਵਧੀਆ ਜਿਹੀ ਚੀਜ਼ ਬਣਾ ਲਓ।
ਬਣ
ਹਨਾ।
ਖਾਣ ਵਾਲੇ ਇੰਨੇ ਨੇ।
ਕਾਹਨੂੰ ਅੱਗੇ ਮੇਲੇ ਬਹੁਤ ਆ ਰਹੇ ਆ, ਮੈਨੂੰ ਟੈਨਸ਼ਨ ਹੋ ਰਹੀ ਆ। ਆਬੂ ਵਗ ਗਿਆ, ਇੱਕ ਬੰਦਾ ਘਟ ਗਿਆ ਖਾਣ ਵਾਲਾ, ਰੱਖ ਦਾਂਗੇ ਉਹਦਾ।
ਉਹਦਾ ਰੱਖ ਦਾਂਗੇ, ਆ ਕੇ ਖਾ ਲੂਗਾ। ਉੱਧਰ ਗਿਆ ਉਹ।
ਲਓ ਬਈ, ਚਾਹੇ ਆ ਛੋਟੀ ਛੋਟੀਆਂ ਬੋਲਾਂ ਜਿਹੀਆਂ ਬਣਾ ਲਓ, ਚਾਹੇ ਇਹਨਾਂ ਨੂੰ ਲੰਬੀਆਂ ਕਰ ਲਓ, ਕਿਉਂਕਿ ਇਹ ਤੜਕਣੀ ਦੇਖ ਲਓ ਵੀ ਸਾਡੀ ਕਿੰਨੀ ਕੁ, ਫਿਰ ਇਹਦੇ ਹਿਸਾਬ ਨਾਲ ਹੀ ਕੰਮ ਚੱਲੂ ਹੁਣ।
ਵੱਡੀ ਹੈਗੀ ਤੀ ਮਾਂਜਣ ਦੇ ਮਾਰੇ।
ਮੈਂ ਉਹ ਤੈਂ ਲਵੇੜੀਆਂ।
ਮਾਂਜਣ ਦੇ ਮਾਰੇ ਛੋਟੀ ਨਾਲ ਕੰਮ ਸਾਰਿਆ।
ਬਈ ਹੁਣ ਜਿਹਨੇ ਲਵੇੜੀਆਂ ਫਿਰ ਮਾਂਜ ਕੇ, ਮੈਂ ਕਿਹਾ ਵੀ ਜੇ ਮਾਂਜ ਕੇ ਦੇ ਦਿੰਦੀ ਫਿਰ ਤਾਂ ਮੈਂ ਬਣਾ ਲੈਂਦੀ, ਆਪ ਤਾਂ ਪਹਿਲਾਂ ਲਵੇੜੀ ਬੈਠੀ ਹੈ।
ਛੋਟੀ ਛੋਟੀ।
ਕੱਲ ਨਾ ਮੈਨੂੰ ਬਹੁਤ ਕਮੈਂਟ ਆਏ ਕੱਲ ਵਾਲੀ ਵੀਡੀਓ 'ਚ, ਤੇਰੇ ਪਰ ਆਏ ਸਾਰੇ।
ਹੂੰ।
ਸਾਰੇ ਅੱਧੇ ਕਹਿੰਦੇ ਵੀ ਵੀਡੀਓ 'ਚ ਦੇਖ ਕੇ ਮਨਦੀਪ ਨੂੰ ਬਹੁਤ ਵਧੀਆ ਲੱਗਿਆ, ਕੋਈ ਕਹਿੰਦਾ ਵੀ ਉਹਨਾਂ ਨੂੰ ਕਹੋ ਵੀ ਵਲੌਗ ਬਣਾਵੇ। ਹੁਣ ਮੈਂ ਪਹਿਲਾਂ ਹਰ ਇੱਕ ਸਵਾਲ ਦਾ ਜਵਾਬ ਦੇਤਾ ਹਨਾ, ਕੋਈ ਕਹਿੰਦਾ ਵਲੌਗ ਕਿਉਂ ਨਹੀਂ ਪਾਉਂਦੇ ਹਨਾ, ਹਰ ਇੱਕ ਸਵਾਲ ਦਾ ਜਵਾਬ ਦੇਤਾ ਹਨਾ, ਵੀ ਆਪਣੇ ਨਹੀਂ ਹੁਣ ਦਿਲ ਕਰਦਾ ਹਨਾ ਪਾਉਣ ਨੂੰ ਹਨਾ, ਤਾਂ ਕਰਕੇ ਫਿਰ ਹੁਣ ਬਾਰ-ਬਾਰ ਇੱਕ ਨਾਲੇ ਬਾਰ-ਬਾਰ ਇੱਕੋ ਗੱਲ ਦਾ ਜਵਾਬ ਨਹੀਂ ਦਿਆ ਜਾਂਦਾ, ਸੱਚੀ ਦੱਸਾਂ।
ਪਹਿਲਾਂ ਬਹੁਤ ਵਾਰ ਦੇ ਦਿੱਤਾ।
ਪਹਿਲਾਂ ਬਹੁਤ ਵਾਰ ਦੇ ਚੁੱਕੀ, ਬਹੁਤ ਵਾਰ।
ਪੁਰਾਣੀ ਵੀਡੀਓਜ਼ ਦੇਖ ਲਓਗੇ।
ਹਾਂ, ਮੈਂ ਹਰੇਕ ਨੂੰ ਹੀ ਦੱਸਦੀ ਆ ਵੀ ਪੁਰਾਣੀ ਵੀਡੀਓ ਚੱਕ ਕੇ ਦੇਖ ਲਿਆ ਕਰੋ ਭਾਈ, ਜਦੋਂ ਹੁਣ ਬਾਰ-ਬਾਰ ਥੋੜੀ ਹੁੰਦਾ ਹੁੰਦਾ। ਹੁਣ ਤੁਹਾਨੂੰ ਦੇਖੋ ਵੀਡੀਓ 'ਚ ਆਵਾਜ਼ ਸੁਣਦੀ ਹੈ, ਗੱਲਾਂ ਸੁਣਦੀਆਂ ਨੇ, ਬੋਲਦੀ ਸੁਣਦੀ ਹੈ ਹਨਾ, ਮਾੜਾ ਮੋਟਾ ਦਿਖ ਵੀ ਜਾਂਦੀ ਹੈ। ਕਈਆਂ ਨੂੰ ਹਾਂ ਵਧੀਆ ਵੀ ਲੱਗਦਾ ਦੇਖ ਕੇ ਵੀ ਚਲੋ ਮਾੜੀ ਮੋਟੀ ਦਿਖਣ ਤਾਂ ਲੱਗੀ ਸਾਨੂੰ, ਜਿਹੜੇ ਪੱਕੇ ਫੈਨ ਨੇ, ਪਿਆਰ ਕਰਦੇ ਨੇ।
ਹੂੰ।
ਹੁਣ ਆਏ ਥੋੜੀ ਵੀ ਇੱਕੋ ਲਖਤ ਬੰਦਾ ਜੇ ਵੀਡੀਓ ਬੰਦ ਕਰ ਦੇ ਨਾ, ਫਿਰ ਵੀ ਉਹ ਜੀ ਜਾ ਨਹੀਂ ਲੱਗਦਾ ਹਨਾ, ਜੀ ਨਹੀਂ, ਮਨ ਨਹੀਂ ਕਰਦਾ ਜਿਹਨੂੰ ਆਪਾਂ ਦੇਖਦੇ ਹੋਈਏ।
ਜੀ ਨੀ ਕਰਦਾ ਹਾਂ।
ਆਹ ਦੇਖੋ ਕਿੰਨੀਆਂ ਸੋਹਣੀਆਂ ਬੋਲਾਂ ਬਣ ਰਹੀਆਂ। ਗੈਸ ਘੱਟ ਕਰਦਾ ਹਨਾ,
ਹਾਂ, ਉਹ ਅੰਦਰ ਉਹ ਰਹਿ ਜਾਣਗੀਆਂ ਫਿਰ ਵਿੱਚੋਂ।
ਫਿਰ ਪੱਕ ਕੱਚੀਆਂ ਰਹਿ ਜਾਣਗੀਆਂ। ਕੌਲੀ ਰੱਖ ਲੋ ਵੀ ਆਪਾਂ ਥੋੜੀ ਜਿਹੀ ਬਣਾ ਲਈਏ, ਫਿਰ ਦਿਖਾਵਾਂਗੇ ਤੁਹਾਨੂੰ। ਕਾਲੀਆਂ ਹੋ ਰਹੀਆਂ ਨੇ,
ਗੁਲਾਬ ਜਾਮਣਾ ਲੱਗ ਰਹੀ ਨੇ ਤਾਂ।
ਪਰ ਸਵਾਦ ਬਹੁਤ ਹੋਣਗੀਆਂ ਖਾਣ 'ਚ। ਤੂੰ ਟੇਸਟ ਕਰਕੇ ਦੇਖੀ ਪਹਿਲਾਂ, ਠੀਕ ਆ? ਆਪਾਂ ਚੱਲੇ ਗੁਰਦੁਆਰਾ ਸਾਹਿਬ। ਬੱਦਲਵਾਈ ਜੀ ਹੋ ਗਈ ਤੇ ਆਪਾਂ ਪਿਛਲੇ ਬਾਹਰਲੇ ਗੇਟ ਲਾ ਦਿੰਦੇ ਆ, ਕਿਉਂਕਿ ਹੁਣ ਬੈਠੇ ਆ ਸਾਰੇ ਬਾਹਰ। ਹੁਣ ਮੈਂ ਗੇਟ ਲਾ ਕੇ ਅੰਦਰਲੇ ਚੱਲੀ ਬਾਹਰ, ਸਾਰੇ ਬਾਹਰ ਬੈਠੇ ਆ। ਅਬੂ ਨੇ ਵੀ ਬਾਹਰ ਹੀ ਖੜੇ ਆ, ਆਪਾਂ ਹੁਣ ਬਾਹਰ ਚੱਲਦੇ ਆ। ਆਏ ਨਹੀਂ ਹੈਗੇ ਹਜੇ ਅਬੂ ਨਹੀਂ ਗੁਰਦੁਆਰੇ ਜਾਣਾ। ਮੈਂ ਕੱਪੜੇ ਤਾਰਨ ਲੱਗ ਗਈ ਸੀ। ਹੈਂ, ਦਾਲ ਸਵੇਰ ਜੋਗੀ।
ਹਾਂ, ਮੈਂ ਦੇਖਦੇ ਕੁਛ ਹੈ ਤਾਂ ਨਹੀਂ।
ਅੱਛਾ ਚਲੋ ਜੀ, ਉਹ ਤਾਂ ਦੋਨੇ ਮਾਂ ਪੁੱਤ ਲੰਘ ਗਏ। ਉਧਰ ਹਰਪ੍ਰੀਤ ਉਹਨਾਂ ਕਿਨੀ ਕਿਸ ਬਾਰ-ਬਾਰ ਸਾਰੇ ਕਮੈਂਟ ਕਰਕੇ ਪੁੱਛਦੇ ਆ ਤੁਹਾਡਾ ਤੀਜਾ ਘਰ ਆ ਕਿਹਦਾ ਹੈਗਾ, ਸਾਰੇ ਪੁੱਛਦੇ ਆ ਕਮੈਂਟ ਕਰ ਕਰਕੇ ਵੀ ਆ ਤੁਹਾਡੇ ਘਰ ਦੇ ਅੰਦਰ ਜਿਹੜਾ ਤੀਜਾ ਘਰ ਆ ਕਿਹਦਾ ਏ। ਇਹ ਸਾਡੇ ਤਾਇਆ ਜੀ ਦਾ ਘਰ ਆ। ਮਾਸੜ ਮਾਸੀ ਵੀ ਕਹਿ ਦਿੰਦੇ ਆ ਅਸੀਂ, ਤਾਇਆ ਜੀ ਵੀ ਕਹਿ ਦਿੰਦੇ ਆ।
ਫਿਰ ਇਹਨੂੰ ਕਰਕੇ
ਆਬੂ ਦੀ ਮੰਮੀ ਕਿੱਥੇ ਚਲੇ ਗਈ?
ਆਓ ਜੀ।
ਮੈਂ ਸ਼ੀਸ਼ੇ ਚ ਨੂੰ ਦੇਖ ਲਈ ਤੀ। ਚੱਲੀਏ, ਚੱਲੀਏ ਜਿੰਦੂ ਮਾਤਾ, ਚੱਲੀਏ। ਆਪਾਂ ਹਵਾ 'ਚ ਖੇਡਾਂਗੇ, ਹਵਾ 'ਚ, ਹਵਾ 'ਚ। ਦਾਦੀ ਦਾ ਦਵਾਈ ਲੈਣ ਚੱਲੀਏ, ਹਵਾ 'ਚ ਖੇਡਾਂਗੇ ਅੱਜ ਆਪਾਂ। ਸੂਆ ਤੇਰੇ ਵੀ ਲਾ ਦੂਗਾ ਡਾਕਟਰ। ਆਪਾਂ ਅਬੂ ਨੂੰ ਦਵਾਈ ਦਵਾਉਣ ਚੱਲੇ ਅਵਨੀਸ਼ ਡਾਕਟਰ ਦੇ। ਗੇਟ ਖੋਲ ਕੇ ਆਵਾਂ? ਤੇ ਮੈਂ ਚੱਲੀ ਆ ਅਬੂ ਦੀ ਮੰਮੀ ਨਾਲ, ਕਿਉਂਕਿ ਇਹਨੂੰ ਰਾਤ ਨਾ ਥੋੜਾ ਢਿੱਲਾ ਹੋ ਗਿਆ ਤਾਂ ਬੁਖਾਰ ਜਿਹਾ ਚੜ ਗਿਆ ਤਾਂ ਮੌਸਮ ਬਦਲਣ ਕਰਕੇ ਨਾ ਸਾਰੇ ਢਿੱਲੇ ਜਿਹੇ ਹੋ ਰਹੇ ਆ, ਬਿਮਾਰ ਜੇ। ਪਹਿਲਾਂ ਯੂਵੀ ਹੋ ਗਿਆ, ਫਿਰ ਮੈਂ ਹੋ ਗਈ। ਮੈਨੂੰ ਤਾਂ ਹਲਕਾ ਜਿਹਾ ਹੀ ਇੰਨਾ ਬੁਖਾਰ ਨਹੀਂ ਹੈਗਾ, ਜ਼ੁਕਾਮ ਜਿਹਾ ਹੀ ਹੈ, ਮੈਂ ਤਾਂ ਉਰੀ ਤੇ ਦਵਾਈ ਲੈ ਕੇ ਠੀਕ ਹੋ ਜਾਊਂਗੀ। ਹੁਣ ਆਬੂ ਹੋ ਗਿਆ, ਆਬੂ ਨੂੰ ਫਿਰ ਦਵਾਈ ਅਵਨੀਸ਼ ਦੀ ਉਹ ਲੱਗਦੀ ਆ, ਫਿਰ ਉਹਨੂੰ ਉੱਥੇ ਪਟਿਆਲੇ ਨੂੰ ਦਵਾਈ ਦਵਾਉਣ ਚੱਲੇ ਆ। ਮੂਹਰੇ ਗਿਆ ਸੱਜ ਕੇ, ਸੱਜ ਗਿਆ ਮੂਰੇ, ਮੂਰੇ ਸੱਜ ਗਿਆ। ਨੋ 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 ਨੋ, ਹੁਣ ਨਹੀਂ ਨਿਕਲਣਾ। ਲੋ ਜੀ, ਅਸੀਂ ਆ ਗਏ ਦਵਾਈ ਦਵਾਉਣ ਅਬੂ ਨੂੰ। ਹੁਣ ਅਸੀਂ ਅੰਦਰ ਚੱਲੇ ਆ। ਡਾਕਟਰ ਬਹੁਤ ਵਧੀਆ ਹੈ, ਹੈਲਦੀ ਬੇਬੀ ਅਵਨੀਸ਼ ਡਾਕਟਰ। ਅਸੀਂ ਪਹਿਲਾਂ ਯੂਵੀ ਨੂੰ ਵੀ ਇੱਥੇ ਤੇ ਦਵਾਉਂਦੇ ਤੇ ਹੁਣ ਆਬੂ ਦੀ ਵੀ ਇੱਥੇ ਤੇ ਲਾਤੀ ਜੀ। ਅਸੀਂ ਆ ਗਏ ਹੁਣ ਦਵਾਈ ਦਵਾਣੇ ਤੋਂ ਬਾਅਦ ਡੀ ਮਾਰਟ 'ਚ ਥੋੜਾ ਬਹੁਤਾ ਸਮਾਨ ਲੈਣਾ ਸੀ। ਇੰਨਾ ਨਹੀਂ ਲੈਣਾ, ਬਸ ਇੱਕ ਦੋ ਦੋ ਤਿੰਨ ਤਿੰਨ ਚੀਜ਼ਾਂ ਜਿਹੀਆਂ ਲੈਣੀਆਂ ਏ ਅਸੀਂ ਦੋਨਾਂ ਦਰਾਣੀ ਜਠਾਣੀ ਨੇ। ਫਿਰ ਅਸੀਂ ਡੀ ਮਾਰਟ 'ਚ ਵੜ ਗਏ। ਹੁਣ ਇੱਥੋਂ ਲੈ ਕੇ ਘਰ ਨੂੰ ਸਿੱਧਾ ਜਾਵਾਂਗੇ। ਲੋ, ਪਹਿਲਾਂ ਅਸੀਂ ਅਬੂ ਦੇ ਕੇਕ ਲੈ ਲਈਏ। ਆ ਜਾ ਅਬੂ, ਓਏ ਹੋਏ, ਚੱਲ ਚੱਲ ਚੱਲ। ਹੁਣ ਇਹਨਾਂ ਨੂੰ ਧੱਕੇ ਨਾਲ ਚੱਲ ਤੂੰ ਚੱਲ। ਉਹਦੀ ਮੰਮਾ ਕੇਕ ਲੈ ਰਹੀ, ਉਹਦੇ ਖੜੀ। ਚੱਲ ਚੱਲ। ਲੋ ਜੀ, ਪਹਿਲਾਂ ਅਸੀਂ ਅਬੂ ਦੇ ਕੇਕ ਲੈ ਲਈਏ, ਫਿਰ ਉਧਰੋਂ ਧੂਫ ਲੈਣੀ ਆ। ਆ ਵੀ ਵਧੀਆ ਹੈ।
ਆਹ
ਜਿਹੜੇ ਮਰਜ਼ੀ ਲੈ ਲੈ, ਸਾਰੇ ਹੀ ਵਧੀਆ।
ਇਹ ਦੇਖੀ।
ਆ ਵੀ ਸੋਹਣੇ ਆ ਜਿਹੜੇ ਤੇ ਚੱਕੇ ਆ, ਇਹ ਵੀ ਸਵਾਦ ਹੁੰਦੇ ਆ। ਅਸੀਂ ਕੰਚਕਾ ਨੂੰ ਲੈ ਕੇ ਜਾਂਦੇ ਹੁੰਦੇ ਹਾਂ ਕਈ ਵਾਰ, ਆ ਕੇਕ ਲੈ ਕੇ ਜਾਂਦੇ ਹੁੰਦੇ ਹਾਂ ਆਪਾਂ, ਪਿਛਲੇ ਸਾਲ ਲੈ ਕੇ ਗਏ ਤੇ ਨਾ।
ਹਾਂ।
ਅਸੀਂ ਇੱਕ ਕੇਕ ਆਬੂ ਵਾਸਤੇ ਲੈ ਲਿਆ ਆ, ਦੂਜਾ ਯੂਵੀ ਵਾਸਤੇ ਲੈ ਰਹੇ ਆ। ਨੇੜੇ ਆ ਕੇ ਬਣਾ ਦੇ, ਨੇੜੇ ਹੀ ਬਣਾ ਦੇ ਆ ਕੇ।
ਹੈ। ਲਾਈਟ ਗਈ।
ਜਿਹੜੇ ਮੈਂ ਪਿਛਲੀ ਵਾਰ ਗੁਲਾਬੀ ਜਿਹੇ ਲੈ ਕੇ ਜਾਂਦੀ ਨਾ, ਉੱਥੇ ਇਸ ਵਾਰ ਇਹ ਹੈ ਨਹੀਂ, ਉਹ ਨਹੀਂ ਹੈਗੇ।
ਹੈ ਨਹੀਂ ਉਹ।
ਉਹ ਬਹੁਤ ਸਵਾਦ ਹੁੰਦੇ ਆ।
ਨੀਚੇ ਦੇਖ ਲਓ।
ਹਾਂ, ਹੈਗੇ ਹੈਗੇ ਆਏ।
ਆ ਗਈ ਲਾਈਟ।
ਜੈਮ ਵਾਲੇ ਆ।
ਆ ਗਈ। ਦੇਖਾ, ਮੈਂ ਵੀ ਦੇਖ ਲੈਂਦੀ ਇੱਕ ਫਿਰ। ਪਰ ਇਹ ਚਾਕਲੇਟ ਵਾਲੇ ਖਾਂਦਾ ਉਹ।
ਜੈਮ ਵਾਲੇ। ਹੁਣ ਅਸੀਂ ਧੂਪ ਲੈ ਲਈਏ। ਅੱਜ ਉਹਦੇ ਜਮਾ ਭੀੜ ਨਹੀਂ ਹੈਗੀ, ਖਾਲੀ ਪਿਆ ਇਹ, ਤਾਂ ਕਰਕੇ ਵੀਡੀਓ ਵੀ ਬਣਾ ਪਾ ਰਹੇ ਆ।
ਜਿੱਦਣ ਅਸੀਂ ਪਹਿਲਾਂ ਆਏ ਤਾਂ ਉਦਣ ਵੀ ਖਾਲੀ ਤਾ।
ਹਾਂ, ਚਲੋ, ਯੂ ਵੀ ਆ ਗਿਆ ਸਕੂਲ ਤੇ।
ਕੜਾਹ ਲੱਗਿਆ ਵਾ ਤਾ ਉਰੇ।
ਹੈ?
ਕੜਾਹ ਲੱਗਿਆ ਵਾ ਤਾ।
ਦੇਖ ਲਓ, ਇਹਨੂੰ ਮਾੜੀ ਜਿਹੀ ਚੀਜ਼ ਲੱਗੀ ਵੀ, ਪੂਰੀ ਨੂੰ ਨਾ ਥੋੜਾ ਜਿਹਾ ਕੜਾਹ ਲੱਗਿਆ ਵਾ ਤਾਂ ਉਹ ਵੀ ਇਹਨੂੰ ਪਤਾ ਲੱਗ ਗਿਆ, ਕਿਉਂਕਿ ਨਾ ਅਸੀਂ ਜਦ ਆਬੂ ਨੂੰ ਦਵਾਈ, ਯੂਵੀ ਨੂੰ ਦੱਸਿਆ ਨਹੀਂ ਹੈਗਾ ਵੀ ਆ ਪੂਰੀ ਕਿੱਥੋਂ ਆਈ ਆ। ਆਬੂ ਨੂੰ ਜਦੋਂ ਅਸੀਂ ਨਾ ਦਵਾਈ ਦਵਾਉਣ ਗਏ ਸੀਗੇ ਤਾਂ ਮੁੜਦੇ ਹੋਏ ਨਾ ਉੱਥੇ ਰਸਤੇ 'ਚ ਪੂਰੀਆਂ ਦਾ ਲੰਗਰ ਮਾਤਾ ਰਾਣੀ ਦਾ ਚੱਲ ਰਿਹਾ ਤਾ, ਤਾਂ ਮੈਂ ਹਰਮਨਦੀਪ ਨੇ ਦੋਨਾਂ ਨੇ ਅਸੀਂ ਉਹ ਖਾਣ ਲੱਗ ਗਏ ਸੀਗੇ, ਆਲੂ ਪੂਰੀ ਮਿਲ ਰਹੀ ਤੀ, ਤਾਂ ਕਰਕੇ ਫਿਰ ਉਹਨਾਂ ਨੇ ਭਾਈਆਂ ਨੇ ਸਾਨੂੰ ਹੋਰ ਦੇਤੀਆਂ ਦੋ ਦੋ। ਫਿਰ ਅਸੀਂ ਖਾਧੀ ਦੋ, ਅਸੀਂ ਸਿਰਫ ਦੋ ਦੋ ਖਾਧੀਆਂ ਤੇ ਫਿਰ ਅਸੀਂ ਦੋ ਦੋ ਨਾਲ ਲੈ ਕੇ ਆ ਗਏ ਤੇ ਸਬਜ਼ੀ ਨਹੀਂ ਲੈ ਕੇ ਆਏ ਤੇ ਫਿਰ ਉਹ ਇੱਕ ਬਚੀ ਵੀ ਤੀ, ਹੁਣ ਯੂਵੀ ਨੂੰ ਦੇਤੀ। ਉਹਨਾਂ ਨੇ ਸਾਨੂੰ ਪ੍ਰਸ਼ਾਦ ਵੀ ਦਿਆ ਤਾਂ ਅੰਦਰ, ਪ੍ਰਸ਼ਾਦ ਨਹੀਂ ਵੈਸੇ ਦੇ ਰਹੇ ਤੇ, ਪਰ ਅਸੀਂ ਅੰਦਰ ਮੱਥਾ ਟੇਕਣ ਨਹੀਂ, ਮੱਥਾ ਟੇਕਣ ਨਹੀਂ, ਸੌਰੀ, ਅੰਦਰ ਬੈਠ ਕੇ ਖਾਈ ਤੀਆਂ ਨਾ, ਤਾਂ ਕਰਕੇ ਉੱਥੇ ਸਾਨੂੰ ਉਹਨਾਂ ਨੇ ਪ੍ਰਸ਼ਾਦ ਵੀ ਦੇਤਾ।
ਆ ਕਿੱਧਰੋਂ ਆਇਆ?
ਫਿਰ ਯੂਵੀ ਨੂੰ ਆਹ ਕੜਾਹ ਲੱਗਿਆ ਵਾ ਦਿਖ ਗਿਆ ਥੋੜਾ ਜਿਹਾ, ਉਹ ਵੀ ਪੁੱਛ ਲਿਆ, ਕਹਿੰਦਾ ਕੜਾਹ ਲੱਗਿਆ ਹੋਇਆ। ਉਹਦਾ ਪ੍ਰਸ਼ਾਦ ਮਿਲਿਆ ਤਾਂ ਯੂਵੀ ਉਹ ਪੂਰੀ ਦੇ ਨਾਲ ਲੱਗਿਆ ਤਾਂ ਪੂਰੀ ਉੱਤੇ ਮੈਂ ਪ੍ਰਸ਼ਾਦ ਧਰ ਕੇ ਲੈ ਕੇ ਆਈ ਤੀ।
ਰਾਹ ਕਿੱਧਰੋਂ ਆਇਆ?
ਆਹ ਦੇਖੋ, ਜੇ ਨਾ ਸਾਡੇ ਘਰ 'ਚ ਨਾ ਇੱਕ ਆਹ ਬੜੀ ਪ੍ਰੋਬਲਮ ਹੈ, ਜੇ ਇਹੋ ਜਿਹੇ ਕਾਗਜ਼ ਵੀ ਦਿਖ ਜਾਣ ਨਾ ਕੋਈ ਖਾਣੇ ਵਾਲੀ ਚੀਜ਼ ਦੇ, ਜਦੇ ਪੁੱਛਣਗੇ, ਚਾਹੇ ਇਹਦਾ ਚਾਚਾ ਹੋਵੇ ਚਾਹੇ ਭਤੀਜਾ ਹੋਵੇ। ਮੈਂ ਕਹਿੰਦੀ ਜਿੰਨਾ ਮਰਜ਼ੀ ਖਾਣ ਨੂੰ ਮਿਲੀ ਜਾਵੇ, ਪਰ ਜੇ ਲਿਫਾਫਾ ਵੀ ਦੇਖ ਲੈਣ, ਕਿਹਨੇ ਖਾਇਆ, ਕਿੱਥੇ ਤੇ ਲਿਆਏ, ਕਿਹਨੇ ਖਾਇਆ। ਯਾਨੀ ਕਿ ਇਸ ਘਰ 'ਚ, ਸਾਡੇ ਘਰ 'ਚ ਨਾ ਕੋਈ ਚੀਜ਼ ਨਹੀਂ ਖਾ ਸਕਦਾ ਲੁਕ ਛਿਪ ਕੇ, ਬੈੱਡਾਂ ਥੱਲੇ ਕਾਗਜ਼ ਵਾੜਨੇ ਪੈਂਦੇ ਨੇ, ਹਨਾ। ਉਹਦਾ ਪੁੱਤ ਉਹ ਲੈ ਕੇ ਆਏ ਤੇ ਕੇਕ ਜੇ ਆਬੂ ਨੇ ਇੱਕ ਆਬੂ ਨੇ ਖਾਇਆ ਤਾਂ ਫਿਰ ਆ ਤੇ ਲੈ ਕੇ ਤਾਂ ਤੇਰੇ ਵਾਸਤੇ ਆਏ ਤੇ ਪਰ ਮੈਂ ਖਾ ਲਿਆ।
ਜਿਵੇਂ ਮੇਰੇ ਹਲੇ ਹਾਲਾਤ ਹੈ ਨਾ, CID ਚ ਜਾਊਂਗਾ।
ਅੱਛਾ ਠੀਕ ਆ, ਵਧੀਆ। ਲਓ ਜੀ, ਹੁਣ ਆਪਾਂ ਆਪਣੀ ਪਾ ਲਿਆ ਰੋਟੀ। ਤੇ ਹੁਣ ਖਾਣ ਲੱਗੇ ਜੀ ਆਪਾਂ ਰੋਟੀ। ਪੇਠੇ ਦੀ ਸਬਜ਼ੀ ਬਣਾਈ ਹੈ, ਇੱਕ ਰੋਟੀ ਹੈ, ਥੋੜੀ ਜਿਹੀ ਸਬਜ਼ੀ ਹੈ, ਕਿਉਂਕਿ ਕਈ ਦਿਨ ਹੋ ਗਏ ਮੈਂ ਸ਼ਾਮ ਨੂੰ ਦੋ ਰੋਟੀਆਂ ਖਾਂਦੀ ਸੀ, ਹੁਣ ਮੈਂ ਥੋੜੀ ਜਿਹੀ ਘਟਾਤੀ, ਇੱਕ ਇੱਕ ਪਰ ਆ ਗਈ। ਤੇ ਹੁਣ ਮੈਂ ਰੋਟੀ ਖਾਣ ਲੱਗੀ ਹਾਂ। ਅਸੀਂ ਗੁਰਦੁਆਰਾ ਸਾਹਿਬ ਤੋਂ ਦੋਨੇ ਦਰਾਣੀ ਜਠਾਣੀ ਆ ਗਈਆਂ। ਉਧਰ ਮਨਦੀਪ ਕੌਰ ਜੀ ਰੋਟੀ ਖਾਣ ਲੱਗ ਗਏ, ਇੱਧਰ ਮੈਂ ਖਾਣ ਲੱਗ ਗਈ। ਤੇ ਹੁਣ ਆਪਾਂ ਛਕਦੇ ਹਾਂ ਲੰਗਰ ਤੇ ਹੁਣ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਤੱਕ। ਲਓ ਜੀ, ਆਪਾਂ ਹੁਣ ਪੈਣ ਲੱਗੇ ਆ ਕਿਉਂਕਿ ਰਾਤ ਦੇ 9 ਵਜੇ ਦਾ ਟਾਈਮ ਹੋ ਗਿਆ। ਮੇਰੀ ਅੱਖਾਂ 'ਚ ਨੀਂਦ ਤੁਹਾਨੂੰ ਦਿਖ ਨਹੀਂ ਰਹੀ ਹੋਣੀ, ਪਰ ਮੈਨੂੰ ਨੀਂਦ ਬਹੁਤ ਆ ਰਹੀ ਹੈ। ਬੀਬੀ ਵੀ ਟੀਵੀ ਦੇਖ ਕੇ ਚਲੇ ਗਏ ਕਿਉਂਕਿ ਅਸੀਂ ਹੁਣ ਨਾ ਜੇਠਾ ਲਾਲ ਦੇਖ ਰਹੇ ਤੇ।
ਰੋਜ਼ ਦੇਖਦੇ ਆ।
ਹਾਂ, ਰੋਜ਼ ਹੀ ਦੇਖਦੇ ਤਾਂ ਮੈਨੂੰ ਵੀ ਪਤਾ।
ਇਸ ਟਾਈਮ।
ਬੀਬੀ ਹੁਣ ਆਪਦਾ, ਕਿਉਂਕਿ ਉਹਨੂੰ ਨੀਂਦ ਆਉਣ ਲੱਗ ਗਈ ਤੀ, ਉਹ ਪੈ ਗਈ ਜਾ ਕੇ, ਕਿਉਂਕਿ ਜ਼ਿਆਦਾਤਰ ਨਾ ਉਹ ਏਸੀ ਵਾਲੇ ਕਮਰੇ 'ਚ ਵੀ ਨਹੀਂ ਬੈਠ ਸਕਦੀ ਹੈਗੀ ਹੁਣ ਮੌਸਮ ਬਦਲਣ ਕਰਕੇ। ਬਸ ਉਹ 15 ਕੁ ਦਿਨ ਏਸੀ ਵਾਲੇ ਕਮਰੇ 'ਚ ਪਈ ਆ ਇੱਥੇ, ਉਹ ਤੋਂ ਬਾਅਦ ਉਹਤੇ ਜ਼ਿਆਦਾ ਨਹੀਂ ਪਈ, ਕਿਉਂਕਿ ਉਹਦੇ ਗੋਡਿਆਂ 'ਚ ਨਾ ਲੱਤਾਂ ਦਰਦ ਹੋਣ ਸ਼ੁਰੂ ਹੋ ਗਿਆ। ਤਾਂ ਕਿ ਸਿਆਣਾ ਹੋਵੇ ਚਾਹੇ ਨਿਆਣਾ ਹੋਵੇ, ਏਸੀ ਦੀ ਹਵਾ ਜਿਹੜੀ ਜ਼ਿਆਦਾ ਝੱਲ ਨਹੀਂ ਸਕਦਾ। ਨਿਆਣਾ ਚਲੋ ਪਾ ਵੀ ਲੈਂਦੇ, ਪਰ ਸਿਆਣਾ ਤਾਂ ਐਵੇਂ ਪੈਂਦਾ ਨਹੀਂ ਹੈਗਾ, ਕਿਉਂਕਿ ਹੱਥ, ਹਾਂ ਗੋਡੇ, ਲੱਤਾਂ ਹਨਾ ਵੀ ਆਪਣੇ ਦਰਦ ਹੁੰਦਾ ਜ਼ਿਆਦਾ ਸਾਰਾ। ਉਮਰ ਦੇ ਹਿਸਾਬ ਨਾਲ ਹੀ ਹਵਾ, ਏਸੀ ਦੀ ਹਵਾ ਝੱਲ ਸਕਦਾ ਹੈ ਹਰ ਕੋਈ। ਚਲੋ ਜੀ, ਆਪਾਂ ਹੁਣ ਵਲੌਗ ਦਾ ਮੈਂ ਇੱਥੇ ਐਂਡ ਕਰਦੀ ਹਾਂ ਤੇ 2 ਦਿਨਾਂ ਦਾ ਵਲੌਗ ਹੈ। ਤੇ ਮੈਨੂੰ ਨਾ ਕਮੈਂਟ ਵੀ ਆਉਂਦੇ ਆ ਵੀ ਤੁਸੀਂ ਦੀਦੀ ਡੇਲੀ ਵਲੌਗ ਬਣਾਇਆ ਕਰੋ। ਬਸ ਡੇਲੀ ਬਸ ਆ ਕੱਲ੍ਹ ਨੂੰ ਭੋਗ ਪੈ ਜਾਣਾ ਏ, ਕੱਲ੍ਹ ਨੂੰ ਭੋਗ ਪੈਣਾ ਏ। ਬਸ ਮੈਂ ਵਲੌਗ ਅੱਜ ਤੇ ਸਟਾਰਟ ਕਰ ਦੂੰਗੀ ਵੀ ਰੋਜ਼ ਸਵੇਰ ਤੇ ਲੈ ਕੇ ਸੰਝ ਤੱਕ ਜੋ ਵੀ ਹੁੰਦਾ ਹੈ ਹਰ ਇੱਕ ਤੁਹਾਨੂੰ ਦਿਖਾਇਆ ਕਰਾਂ। ਅੱਜ ਤੋਂ ਬਾਅਦ ਮਤਲਬ ਮੈਂ ਭੋਗ ਤੱਕ ਹੀ ਸੀਗਾ ਵੀ ਮੈਂ ਇੱਕ ਦਿਨ ਛੱਡ ਕੇ ਵਲੌਗ ਬਣਾ ਰਹੀ ਤੀ, ਹੁਣ ਇਹ ਤੋਂ ਬਾਅਦ ਡੇਲੀ ਵਲੌਗ ਆਇਆ ਕਰਨਗੇ, ਤਾਂ ਪਲੀਜ਼ ਤੁਸੀਂ ਜ਼ਰੂਰ ਸਾਰੇ ਦੇਖਿਆ ਕਰੋ। ਤੇ ਚੈਨਲ ਨੂੰ ਨਾ ਜਿੰਨੇ ਵੀ ਹੈ ਸਾਰੇ ਪਲੀਜ਼ ਸਪੋਰਟ ਕਰੋ, ਜਲਦੀ ਜਲਦੀ 13,000 ਸਬਸਕ੍ਰਾਈਬਰ ਜਲਦੀ ਪੂਰਾ ਕਰ ਦਿਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਚੈਨਲ ਨੂੰ, ਸ਼ੇਅਰ ਕਰੋ। ਕਮੈਂਟ ਤੁਹਾਡੇ ਬਹੁਤ ਸੋਹਣੇ ਆਉਂਦੇ ਨੇ, ਬਹੁਤ ਵਧੀਆ ਆਉਂਦੇ ਨੇ। ਤੇ ਹੁਣ ਜਿਵੇਂ ਹੁਣ ਮੈਂ ਦਰਾਣੀ ਨੂੰ ਹੁਣ ਆਪਣੀ ਨੂੰ ਹਨਾ ਥੋੜਾ ਵਲੌਗ 'ਚ ਲੈਣ ਲੱਗ ਗਈ, ਥੋੜਾ ਲੈਂਦੀ ਹਾਂ ਮੈਂ, ਜ਼ਿਆਦਾ ਨਹੀਂ, ਕਿਉਂਕਿ ਐ ਵੀ ਆ ਵੀ ਦੇਖੋ ਉਹਨਾਂ ਨੇ ਵਲੌਗ ਜਿਵੇਂ ਪਹਿਲਾਂ ਆਪਦਾ ਚੈਨਲ ਬੰਦ ਕੀਤਾ ਹੋਇਆ ਤੇ ਮੈਨੂੰ ਸਾਰੇ ਕਮੈਂਟ ਕਰਕੇ ਇੱਕੋ ਬਾਰ-ਬਾਰ ਕਹਿੰਦੇ ਆ ਹਨਾ ਵੀ ਤੁਸੀਂ ਆਪਣੀ ਦਰਾਣੀ ਨੂੰ ਵੀ ਕਹੋ ਦੀਦੀ ਤੁਸੀਂ ਵਲੌਗ ਬਣਾਇਆ ਕਰੋ ਹਨਾ, ਵੀ ਮਨਦੀਪ ਦੀਦੀ ਵਲੌਗ ਬਣਾਇਆ ਕਰੇ। ਮੈਂ ਜਦ ਕਿ ਹਰ ਇੱਕ ਵੀਡੀਓ 'ਚ ਪਹਿਲਾਂ ਦੱਸ ਚੁੱਕੀ ਹਾਂ ਔਰ ਵੀ ਕਈ ਵੀਡੀਓ 'ਚ ਵੀ ਉਹਨਾਂ ਨੇ ਆਪਣਾ ਚੈਨਲ ਬੰਦ ਕੀਤਾ ਤੇ ਉਹਨਾਂ ਦਾ ਆਪਣਾ ਪਰਸਨਲ ਰੀਜ਼ਨ ਆ, ਪ੍ਰਾਈਵੇਟ, ਜਿਹੜਾ ਕਿ ਆਪਾਂ YouTube ਤੇ ਨਹੀਂ ਕਈ ਵਾਰ ਦੱਸਣਾ ਚਾਹੁੰਦੇ ਹੁੰਦੇ ਹਨਾ। ਤੇ ਹੁਣ ਉਹਨਾਂ ਦਾ ਇਹ ਫੈਸਲਾ ਤਾਂ ਡਿਸੀਜਨ ਹੈ ਹਨਾ, ਨਹੀਂ ਦੱਸਣਾ ਚਾਹੁੰਦੇ, ਤਾਂ ਮੈਂ ਵੀ ਉਹਨਾਂ ਦਾ ਨਹੀਂ ਦੱਸੂੰਗੀ ਕੁਛ ਵੀ, ਕੋਈ ਵੀ ਐਡੀ ਕੋਈ ਉਹ ਵੀ ਨਹੀਂ ਹੈਗੀ ਵੀ ਜਿਹੜੀ ਤੁਸੀਂ ਸੁਣ ਹਨਾ ਵੀ ਦੱਸਣੀ ਜ਼ਰੂਰੀ ਆ, ਕੋਈ ਐਡੀ ਉਹ ਵੀ ਨਹੀਂ ਹੈ। ਬਸ ਉਹਨਾਂ ਨੇ ਵਲੌਗ ਕੀਤੇ ਆ ਬੰਦ ਵੀ ਚਲ ਵੀ ਕੋਈ ਨਹੀਂ, ਵੀ ਘਰ 'ਚ ਇੱਕ ਚੈਨਲ ਤਾਂ ਹੈਗਾ। ਔਰ ਹਾਂ ਬਾਕੀ ਉਹ ਪਹਿਲਾਂ ਤਾਂ ਵਲੌਗ 'ਚ ਬਿਲਕੁਲ ਵੀ ਨਹੀਂ ਆਉਂਦੇ ਤੇ ਜਦੋਂ ਸ਼ੁਰੂ ਸ਼ੁਰੂ 'ਚ ਬੰਦ ਕਰਿਆ ਤਾਂ ਉਹਨਾਂ ਨੇ, ਪਰ ਹੁਣ ਫਿਰ ਵੀ ਮੈਂ ਉਹਨਾਂ ਨੂੰ ਵਲੌਗ 'ਚ ਮਾੜਾ ਮੋਟਾ ਲੈ ਲੈਂਦੀ ਹਾਂ, ਆ ਜਾਂਦੇ ਨੇ ਬੜੇ ਪਿਆਰ ਨਾਲ, ਠੀਕ ਹੈ, ਜਿੱਦਾਂ ਵੀ ਮਤਲਬ ਮੈਂ ਵਲੌਗ 'ਚ ਲੈ ਲੈਂਦੀ ਹਾਂ। ਤੁਹਾਡੇ ਲਈ ਤੁਹਾਨੂੰ ਵਧੀਆ ਵੀ ਲੱਗਦਾ ਵੀ ਹਾਂ ਦੀਦੀ ਥੋੜ੍ਹਾ ਥੋੜ੍ਹਾ ਆ ਜਾਂਦੇ, ਮੈਂ ਥੋੜ੍ਹਾ ਜਿਹਾ ਲੈ ਵੀ ਲੈਂਦੀ ਹਾਂ ਤੇ ਉਹ ਵਧੀਆ ਵੀਡੀਓ ਬਣਾ ਵੀ ਲੈਂਦੇ ਨੇ। ਤੇ ਬਾਕੀ ਬੋਲਦੇ ਜਦ ਮੇਰੀ ਉਹ ਵੀਡੀਓ ਬਣਾਉਂਦੇ ਆ ਤਾਂ ਮੇਰੇ ਨਾਲ ਗੱਲਾਂ ਬਾਤਾਂ ਤਾਂ ਜ਼ਰੂਰ ਦਿਖਾਉਂਦੇ ਜਿਹੜੀ ਤੁਹਾਨੂੰ ਸੁਣਦਾ ਹੈ ਨਾ ਸਾਰਾ ਕੁਛ। ਪਹਿਲਾਂ ਤਾਂ ਮਤਲਬ ਬਿਲਕੁਲ ਵੀ ਨਹੀਂ ਲੈਂਦੀ ਤੀ ਹਨਾ, ਬਿਲਕੁਲ ਵੀ ਨਹੀਂ, ਕਿਉਂਕਿ ਉਸ ਟਾਈਮ ਉਹਨਾਂ ਨੇ ਚੈਨਲ ਬੰਦ ਹੀ ਕਰਤਾ ਤਾਂ ਵੀ ਮੈਂ ਬਿਲਕੁਲ ਨਹੀਂ ਆਉਣਾ, ਫਿਰ ਮੈਂ ਲੈਂਦੀ ਵੀ ਨਹੀਂ ਹੁੰਦੀ ਤੀ। ਬਸ ਹਾਂ ਥੋੜੀ ਹੈਲਪ ਕਰ ਦਿੰਦੇ ਜਾਂ ਮੇਰੀ ਵੀ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਨੀਆਂ ਕੈਮਰੇ ਦੇ ਪਿੱਛੇ। ਤੇ ਹੁਣ ਮੈਂ ਚਲੋ ਲੈ ਲੈਂਦੀ ਹਾਂ ਹਨਾ, ਔਰ ਹੁਣ ਖੁਸ਼ੀ ਖੁਸ਼ੀ ਆਪਣਾ ਜਿਵੇਂ ਚਲੋ ਟਾਈਮ ਕਾਫੀ ਟਾਈਮ ਹੋ ਗਿਆ, 3-4 ਹੋ ਗਏ, 2-3 ਮਹੀਨੇ ਉਹਨਾਂ ਨੂੰ ਚੈਨਲ ਬੰਦ ਕਰਿਆ ਨੂੰ, ਤੇ ਹੁਣ ਆ ਵੀ ਜਾਂਦੇ ਨੇ ਵੀਡੀਓ 'ਚ। ਹੁਣ ਬਾਰ-ਬਾਰ ਇਹ ਨਾ ਕਿ ਮੈਂ ਬਾਰ-ਬਾਰ ਇੱਕ ਗੱਲ ਕਹਿ ਰਹੀ ਹਾਂ, ਮੈਂ ਬਾਰ-ਬਾਰ ਇਸ ਲਈ ਸਮਝਾ ਰਹੀ ਹਾਂ ਕਿ ਵੀ ਹੁਣ ਵੀ ਤੁਸੀਂ ਪਲੀਜ਼ ਇਹ ਕਮੈਂਟ ਨਾ ਕਰਿਓ ਬਾਰ-ਬਾਰ ਵੀ ਉਹਨਾਂ ਨੂੰ ਕਹੋ ਆਪਦਾ ਵਲੌਗ ਸਟਾਰਟ ਕਰੋ ਜਾਂ ਫਿਰ ਉਹ ਵੀਡੀਓ 'ਚ ਪਹਿਲਾਂ ਦੀ ਤਰ੍ਹਾਂ ਆਇਆ ਕਰਨ। ਪਹਿਲਾਂ ਦੀ ਤਰ੍ਹਾਂ ਤਾਂ ਨਹੀਂ ਦੇਖੋ ਉਹ ਲਗਾਤਾਰ ਵੀਡੀਓ 'ਚ ਆ ਸਕਦੇ, ਪਰ ਜਿੰਨਾ ਕੁ ਲੈਂਦੀ ਆ ਉਹਨਾਂ ਆ ਜਾਂਦੇ ਨੇ, ਉਹਨਾਂ ਕੁ ਲੈ ਲੈਂਦੀ ਆ ਵੀ ਪਹਿਲਾਂ ਵਾਂਗੂ ਜ਼ਿਆਦਾ ਗੱਲਾਂ ਬਾਤਾਂ ਵੀ ਨਹੀਂ, ਕੈਮਰੇ ਦੇ ਪਿੱਛੇ ਤਾਂ ਕਰ ਹੀ ਲੈਂਦੇ ਆ ਚਲੋ। ਤੇ ਬਾਕੀ ਵਲੌਗ ਤੁਹਾਨੂੰ ਪਲੀਜ਼ ਵੱਧ ਤੋਂ ਵੱਧ ਵੀਡੀਓ ਨੂੰ ਪਸੰਦ ਕਰਿਆ ਕਰੋ। ਦਰਾਣੀ ਜਠਾਣੀ ਦਾ ਵਲੌਗ ਐਦਾਂ ਹੀ ਆਉਂਦੇ ਰਹਿਣਗੇ, ਘੱਟ ਵੱਧ ਜਿੰਨਾ ਵੀ ਆਉਂਦੇ ਆ, ਤਾਂ ਪਲੀਜ਼ ਪਸੰਦ ਕਰਿਆ ਕਰੋ ਵੱਧ ਤੋਂ ਵੱਧ। ਪਲੀਜ਼ ਮੈਨੂੰ ਜਲਦੀ ਤੋਂ ਜਲਦੀ ਸਪੋਰਟ ਕਰੋ। ਬਾਕੀ ਕਮੈਂਟ ਤੁਹਾਡੇ ਬਹੁਤ ਜ਼ਿਆਦਾ ਵਧੀਆ ਆਉਂਦੇ ਨੇ ਬਹੁਤ। ਹੁਣ ਮੈਂ ਆਪਣੀ ਪੂਰੀ ਕੋਸ਼ਿਸ਼ ਕਰੂੰਗੀ ਵੀ ਮੈਂ ਡੇਲੀ ਵਲੌਗ ਪਾਇਆ ਕਰੂੰਗੀ। ਤੇ ਦੂਜਾ ਹਾਂ, ਇੱਕ ਸਾਰੇ ਬਾਰ-ਬਾਰ ਪੁੱਛਦੇ ਆ, ਇੱਕ ਹੋਮ ਟੂਰ ਕਰਵਾਓ। ਹੋਮ ਟੂਰ ਮੈਂ ਜਿਵੇਂ ਪਹਿਲਾਂ ਵੀ ਤੁਹਾਨੂੰ ਕਿਹਾ ਹੈ ਵੀ ਕੋਈ ਐਡੀ ਗੱਲ ਨਹੀਂ ਹੈਗੀ ਹੈ ਨਾ, ਵੀ ਹੋਮ ਟੂਰ ਵੀ ਤੁਹਾਡਾ ਕੁਛ, ਜਿਹੜੇ ਨਵੇਂ ਸਬਸਕ੍ਰਾਈਬਰ ਹੈ ਨਾ, ਉਹਨਾਂ ਨੂੰ ਸਮਝ ਨਹੀਂ ਲੱਗਦਾ ਵੀ ਅਸੀਂ ਕਿਹੜਾ ਕੰਮ ਮੈਂ ਕਿੱਧਰ ਕਰਦੀ ਹਾਂ। ਕਹਿੰਦੇ ਵੀ ਤੁਹਾਡਾ ਸਮਝ ਨਹੀਂ ਲੱਗਦਾ ਤੁਸੀਂ ਕਿਹੜਾ ਕੰਮ ਕਿੱਥੇ ਕਰਦੇ ਹੋ। ਤਾਂ ਉਹਨਾਂ ਨੂੰ ਮੈਂ ਦੱਸ ਦਿੰਦੀ ਹਾਂ ਵੀ ਸਾਡੀਆਂ ਨਾ ਦੋ ਕੋਠੀਆਂ ਨੇ। ਦੇਖੋ, ਦੋਹਾਂ ਦੇ ਵਿੱਚ ਜਿਵੇਂ ਸੇਮ ਹੀ ਹੈ, ਦੋਹਾਂ ਦੇ ਵਿੱਚ ਦੋ ਦੋ ਰਸੋਈਆਂ ਵੀ ਨੇ। ਇੱਕ ਸਾਡੀ ਰਸੋਈ ਬਾਹਰ ਹੈ, ਜਿਹੜੀ ਕਿ ਉਹ ਸਾਡੀ ਚੁੱਲ੍ਹੇ ਵਾਲੀ ਆ। ਸਾਡੇ ਸੇਮ ਨੇ ਤੇ ਸਾਡੇ ਦੋਹੇ ਕੋਠੀਆਂ ਨੇ, ਮਤਲਬ ਅਸੀਂ ਗੱਭੇ ਨੂੰ ਸਾਡੇ ਸੈਂਟਰ 'ਚ ਦਰਵਾਜ਼ਾ ਏ ਵੀ ਅਸੀਂ ਜਿਹਦੇ ਵਿੱਚ ਇੱਕ ਦੂਜੇ ਵਿੱਚ ਦੋਨੇ ਕੋਠੀਆਂ ਵਿੱਚ ਕੰਮ ਕਰਦੇ ਰਹਿੰਦੇ ਹਾਂ। ਸਾਡੇ ਜਿਹੜੇ ਕੰਮ ਹੈ ਉਹ ਦੋਨੇ ਕੋਠੀਆਂ ਵਿੱਚ ਚੱਲਦੇ ਰਹਿੰਦੇ ਆ, ਵੀ ਮਤਲਬ ਅੱਧਾ ਸਮਾਨ ਸਾਡਾ ਇੱਧਰ ਪਿਆ, ਅੱਧਾ ਉੱਧਰ ਪਿਆ, ਅੱਧਾ ਉੱਧਰ ਕੰਮ ਕਰ ਲੈਂਦੇ ਹਾਂ, ਅੱਧਾ ਉੱਧਰਲੀ ਰਸੋਈ 'ਚ ਕਰ ਲੈਂਦੇ। ਤੇ ਜ਼ਿਆਦਾਤਰ ਕੰਮ ਜਿਹੜਾ ਸਾਡਾ ਬਾਹਰੋਂ ਰੋਟੀ ਪਾਣੀ ਦਾ, ਉਹ ਬਾਹਰ ਚੁੱਲ੍ਹੇ 'ਤੇ ਹੁੰਦਾ ਏ। ਬਾਹਰ ਚੁੱਲ੍ਹੇ ਵਾਲੀ ਰਸੋਈ ਆ, ਕੋਈ ਢੱਕੀ ਵੀ ਨਹੀਂ ਆ, ਉਹ ਵੀ ਤੁਹਾਨੂੰ ਮੈਂ ਦਿਖਾਈ ਹੈ, ਸਾਰੀ ਓਪਨ ਆ ਹਨਾ, ਵੀ ਚੁੱਲ੍ਹਾ ਇੱਕ ਬਸ। ਅਸੀਂ ਥੋੜ੍ਹੇ ਟਾਈਮ ਤੱਕ ਹਨਾ, ਟਾਈਮ ਲੱਗੂਗਾ ਹਜੇ, ਸ਼ੈੱਡ should ਪਾਵਾਂਗੇ ਤਾਂ ਢਕਵਾਂ ਕਰ ਦਾਂਗੇ ਪੂਰਾ, ਵੀ ਮੀਂਹ ਕਣੀ 'ਚ ਸਾਨੂੰ ਔਖਾ ਨਹੀਂ ਹੋਊਗਾ। ਕਈਆਂ ਨੂੰ ਜਿਨ੍ਹਾਂ ਨੂੰ ਸਮਝ 'ਚ ਨਹੀਂ ਆਉਂਦਾ ਨਾ, ਉਹ ਪਲੀਜ਼ ਦੁਬਾਰਾ ਫੇਰ ਕਹਿ ਰਹੀ ਹਾਂ ਵੀ ਸਾਡੀਆਂ ਦੋ ਕੋਠੀਆਂ ਨੇ, ਦੋ ਰਸੋਈਆਂ ਨੇ, ਤੀਜੀ ਸਾਡੇ ਚੁੱਲ੍ਹੇ ਵਾਲੀ ਬਾਹਰ ਹੈ। ਸਾਡਾ ਸਾਰਾ ਕੰਮ ਟੋਟਲੀ ਬਾਹਰ ਹੀ ਹੁੰਦਾ ਏ। ਜਿਹੜਾ ਅੰਦਰ ਅਸੀਂ ਮਾੜਾ ਮੋਟਾ ਕਰ ਲੈਂਦੇ ਹਾਂ ਕਦੇ, ਉਹ ਉੱਧਰਲੇ 'ਤੇ ਕਰ ਲੈਂਦੇ ਹਾਂ, ਕਦੇ ਇੱਧਰ ਵਾਲੀ ਰਸੋਈ 'ਤੇ ਕਰ ਲੈਂਦੇ ਹਾਂ। ਜਿੱਥੇ ਸਾਨੂੰ ਠੀਕ ਲੱਗਦਾ ਅਸੀਂ ਉੱਥੇ ਹੀ ਕਰ ਲੈਂਦੇ ਹਾਂ। ਹੋਮ ਟੂਰ ਦੀ ਗੱਲ ਹੈ, ਮੈਂ ਤੁਹਾਨੂੰ ਜਿਵੇਂ ਪਹਿਲਾਂ ਕਿਹਾ, ਮੈਂ ਦੀਵਾਲੀ ਨੂੰ ਹੋਮ ਟੂਰ ਕਰਵਾ ਦੂੰਗੀ, ਕਿਉਂਕਿ ਫਿਰ ਐਵੇਂ ਆ ਵੀ ਹੋਮ ਟੂਰ ਮੈਂ ਜਾਣ ਕੇ ਨਹੀਂ ਕਰਵਾਉਂਦੇ ਹੈਗੇ ਅਸੀਂ, ਕਿਉਂਕਿ ਸਾਡਾ ਘਰ ਵੀ ਅੱਧਾ ਰੈਡੀ ਨਹੀਂ ਹੈਗਾ। 6 ਮਹੀਨੇ ਬਾਅਦ ਮਾੜਾ ਮੋਟਾ ਜਿੰਨਾ ਹੋ ਸਕੇ ਥੋੜ੍ਹਾ ਕੰਮ ਕਰਵਾ ਲੈਂਦੇ ਹਾਂ, ਤੇ ਇੰਨਾ ਅਸੀਂ ਹੋਮ ਟੂਰ ਮੈਂ ਵੀ ਤਾਂ ਕਰਕੇ ਨਹੀਂ ਕਰਵਾ ਰਹੀ। ਚਲੋ ਜੀ, ਆਪਾਂ ਵਲੌਗ ਦਾ ਹੁਣ ਇੱਥੇ ਐਂਡ ਕਰਦੇ ਹਾਂ, ਜ਼ਿਆਦਾ ਨਾ ਬੋਲਦੇ ਹੋਏ, ਕਿਉਂਕਿ ਕੋਈ ਇੰਨੀਆਂ ਗੱਲਾਂ ਸੁਣਦਾ ਵੀ ਨਹੀਂ ਹੈ ਨਾ। ਕਿਸੇ ਨੂੰ ਮੇਰੀਆਂ ਗੱਲਾਂ ਇੰਨੀਆਂ ਪਸੰਦ ਆਉਂਦੀਆਂ ਨੇ, ਕਿਸੇ ਨੂੰ ਨਹੀਂ ਵੀ ਆਉਂਦੀਆਂ। ਤੇ ਹੁਣ ਮਿਲਦੇ ਹਾਂ ਆਪਾਂ ਨੈਕਸਟ ਵਧੀਆ ਜਿਹੇ ਵਲੌਗ 'ਚ।